ਬਈ। ਪਰ ਇਹ ਸਾਡੇ ਨਾਲ ਬਹੁਤ ਧੱਕਾ ਕਰ ਰਿਹਾ ਯਾਰ। ਇਸ ਚੀਜ਼ ਦਾ ਦੁੱਖ ਆ ਵੀ ਸਾਡੇ ਆਪਣੇ ਇਲਾਕੇ ਦਾ, ਸਾਡੇ ਆਪਣੇ ਪੰਜਾਬ ਦਾ ਬੰਦਾ, ਪੰਜਾਬ ਦੀਆਂ ਗੱਲਾਂ ਕਰਨ ਵਾਲਾ ਬੰਦਾ ਸਾਨੂੰ ਜੁਮਲੇ ਦਿਖਾ ਦਿਖਾ ਕੇ, ਸਾਨੂੰ ਵੱਡੀਆਂ ਵੱਡੀਆਂ ਗੱਲਾਂ ਕਰਕੇ ਅੱਜ ਕਿਸਾਨਾਂ ਦੇ ਬਿਲਕੁਲ ਬਈ ਉਲਟ ਭੁਗਤ ਰਿਹਾ। ਤੁਸੀਂ ਇੱਕ ਚੀਜ਼ ਦੇਖੀ ਆ ਬਈ, ਕੱਲ ਦੀ ਖਬਰ ਆ, ਕਿਸਾਨਾਂ ਨੇ ਸਾਢੇ ਤਿੰਨ ਸੌ ਪਰਚਾ ਪਾਤਾ ਭਗਵੰਤ ਮਾਨ ਸਰਕਾਰ ਨੇ, ਜਿਹੜੇ ਰੇਲਵੇ ਟਰੈਕ ਟਰੈਕਾਂ ਤੇ ਬੈਠੇ ਸੀਗੇ।
ਜਿਹੜੇ ਉੱਥੇ ਸੀ ਦੁਆਬੇ ਵਾਲੇ। ਹਾਂ ਬਿਲਕੁਲ
ਬਈ ਆਪਾਂ ਨੂੰ ਸ਼ੌਂਕ ਆ ਰੇਲਵੇ ਟਰੈਕਾਂ ਤੇ ਬੈਠਣ ਦਾ? ਆਪਾਂ ਨੂੰ ਸੜਕਾਂ ਰੋਕਣ ਦਾ ਸ਼ੌਂਕ ਆ ਕੋਈ?
ਬਿਲਕੁਲ
ਹੁਣ ਜੇ ਅਸੀਂ ਲੜਾਈ ਲੜੇ ਤਾਂ ਤੈਨੂੰ ਲੋਕਾਂ ਨੇ ਜਿਤਾਇਆ, ਤਾਂ ਤੈਨੂੰ ਮੁੱਖ ਮੰਤਰੀ ਬਣਾਇਆ ਵੀ ਤੂੰ ਸਾਡੀ ਗੱਲ ਕਰੇਗਾ। ਤੂੰ ਸਾਡੇ ਉਲਟੀ ਚੱਲ ਪਿਆ, ਤੂੰ ਇਹੋ ਜਿਹੇ ਝੇਡਾ ਮਸ਼ਕਰੀਆਂ ਕਰਦਾ, ਕਿਸੇ ਨੂੰ ਧਰਨਾ ਲਾਉਣ ਲਈ ਬੰਦਾ ਨਹੀਂ ਥਿਆਉਣਾ। ਅੱਗੇ ਇਸ ਗੱਲ ਦੇ ਮਾਰੇ ਜਿਹੜੇ ਕਿਸਾਨ ਲੀਡਰ ਧਰਨਾ ਲਾਉਂਦੇ ਨੇ ਵੀ ਇਹਨਾਂ ਜਿਹੜਾ ਕੇਡਰ ਆ, ਆਪਣੇ ਕੇਡਰ ਬਚਾਉਣ ਦੇ ਮਾਰੇ। ਵੀ ਕਿੱਡੀ ਇਹ ਚੁਟਕਲੇ ਵਾਲੀ ਗੱਲ ਆ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਇਹ ਗੱਲ ਕਹਿਣੀ, ਜਿਹੜੇ ਐਡੇ ਲੋਕ ਸੰਘਰਸ਼ੀ ਲੋਕ ਨੇ, ਲੜਨ ਵਾਲੇ, ਹਾਂ, ਜਿਹੜੇ ਨਾਲੇ ਆਪ ਧਰਨੇ ਦੇ ਵਿੱਚੋਂ ਪਾਰਟੀ ਨਿਕਲੀ ਹੋਵੇ, ਉਹ ਜਿਹੜੇ ਸੰਘਰਸ਼ੀ ਲੋਕਾਂ ਨੂੰ ਟਿੱਚਰਾਂ ਕਰੇ ਯਾਰ, ਜਿਨ੍ਹਾਂ ਨੇ ਸਾਰੇ ਸਾਰੇ ਉਮਰਾਂ ਲੋਕਾਂ ਨੇ ਧਰਨੇ ਤੇ ਗਾਲਤੀਆਂ, ਪੰਜਾਬ ਲਈ ਲੜਦਿਆਂ ਨਹੀਂ ਗਾਲਤੀਆਂ।
ਬਿਲਕੁਲ, ਜਿਹੜੇ ਆਪ ਧਰਨੇ ਚ ਨਿਕਲੇ ਹੋਣ।
ਜਿਹੜੀ ਪੰਜਾਬ ਦੀ ਕਿਸਾਨੀ ਦੀ ਲੜਾਈ ਹੈ, ਪਹਿਲਾਂ ਪੰਜਾਬ ਆਪਣੇ ਲਈ ਥੋੜ੍ਹਾ ਲੜ ਰਿਹਾ, ਪੂਰੇ ਭਾਰਤ ਲਈ ਲੜ ਰਿਹਾ।
ਬਿਲਕੁਲ
ਕਾਰਪੋਰੇਟ ਘਰਾਣਿਆਂ ਤੋਂ ਬਚਾਉਣ ਦੇ ਲਈ ਜਿਹੜੇ ਸਾਡੇ ਤੇ ਕਾਬਜ਼ ਹੁੰਦੇ ਨੇ, ਉਹਨਾਂ ਅਸੀਂ ਲੜ ਰਹੇ ਹਾਂ। ਇਹ ਮੁੱਖ ਮੰਤਰੀ ਯਾਰ ਸਾਡੇ ਤੇ ਟਿੱਚਰਾਂ ਕਰੀ ਜਾਂਦਾ ਯਾਰ, ਕਿੱਡੀ ਹੈਰਾਨੀ ਦੀ ਗੱਲ ਆ ਬਾਈ, ਦੁੱਖ ਹੁੰਦਾ ਯਾਰ ਉਸ ਚੀਜ਼ ਦਾ, ਹਨਾ।
ਬਿਲਕੁਲ ਬਿਲਕੁਲ ਬਿਲਕੁਲ
ਕਦੇ ਕਹਿੰਦਾ ਵੀ ਜੇ ਸਾਡੇ ਨਾਲ ਤੁਸੀਂ ਗੱਲ ਕਰਨੀ ਆ ਵੀ ਆਓ ਮੇਰੇ ਨਾਲ ਬੈਠ ਕੇ ਗੱਲ ਕਰੋ, ਮੈਨੂੰ ਆ ਕੇ ਸਮੱਸਿਆ ਦਾ ਹੱਲ ਦੱਸੋ। ਬਾਈ ਤੁਸੀਂ ਸਿਆਣੇ ਹੋ, ਤੁਸੀਂ ਸਾਰੇ ਆਪਾਂ ਨੌਜਵਾਨ ਆ, ਮੈਨੂੰ ਇਹ ਗੱਲ ਦੱਸ, ਜਿੰਨੇ ਲੋਕ ਇਹਦੇ ਕੋਲੇ ਪਹਿਲਾਂ ਧਰਨਾ ਲਾਉਣ ਗਏ ਨੇਗੇ, ਕਿਸੇ ਨਾਲ ਸਿੱਧੇ ਮੂੰਹ ਗੱਲ ਕਰੀਏ ਬਾਈ?
ਬਿਲਕੁਲ
ਲੋਕਾਂ ਨੇ ਕਿਹਦੇ ਭੈਣਾਂ ਨੇ ਚੁੰਨੀਆਂ ਰੋਲੀਆਂ, ਟੀਚਰਾਂ ਦੀ ਗੱਲ ਕਰੀਏ, ਅਸੀਂ ਅਸੀਂ ਡਾਕਟਰਾਂ ਦੀ ਗੱਲ ਕਰੀਏ, ਅਸੀਂ ਜਿਹੜੇ ਵੀ ਵਰਗ ਦੀ ਗੱਲ ਕਰੀਏ, ਜਿਹੜੇ ਇਹਦੇ ਕੋਲੇ ਕੋਈ ਆਪਣੀ ਮੰਗ ਨੂੰ ਲੈ ਕੇ ਗਏ ਸੀ, ਸੀਐਮ ਨਾਲ ਗੱਲ ਕਰਨੀ ਆ, ਕਿਸੇ ਦੀਆਂ ਪੱਗਾਂ ਰੋਲ, ਚੁੰਨੀਆਂ ਰੋਲ, ਡਾਂਗਾਂ ਨੇ ਭਰਾਈਆਂ ਨੇਗੀਆਂ।
ਬਿਲਕੁਲ
ਇਹ ਸਾਰਾ ਕੁਝ ਹੋ ਰਿਹਾ ਬਾਈ। ਇਸ ਕਰਕੇ ਮੈਂ ਜਿਹੜੀ ਤੁਹਾਡੇ ਆਪਣਾ ਸਾਰੀ ਗੱਲ ਕਰਨ ਦਾ ਮਕਸਦ, ਆਪਾਂ ਹੋਰ ਵੀ ਗੱਲਾਂ ਕਰਨੀਆਂ ਨੇ, ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਖਾਸ ਕਰਕੇ ਆਪਾਂ ਨੌਜਵਾਨ ਆ, ਹਨਾ। ਆਪਾਂ ਨੌਜਵਾਨ ਹੁਣ ਇਸ ਟਾਈਮ ਪੰਜਾਬ ਦੀਆਂ ਸਮੱਸਿਆਵਾਂ ਕੀ ਨੇਗੀਆਂ? ਸਮੱਸਿਆਵਾਂ ਇਹ ਨੇ, ਕੋਈ ਵੀ ਨੌਜਵਾਨ ਪੰਜਾਬ ਦੇ ਵਿੱਚ ਰਹਿਣ ਨੂੰ ਤਿਆਰ ਨਹੀਂ। ਪ੍ਰਵਾਸ ਸਭ ਤੋਂ ਵੱਡੀ ਸਮੱਸਿਆ ਹੈ। ਦੂਜੀ ਸਮੱਸਿਆ ਨਸ਼ਾ, ਪੰਜਾਬ ਦੇ ਵਿੱਚ ਨਸ਼ਾ ਵੱਡੀ ਸੋਚੀ ਸਮਝੀ ਸਾਜ਼ਿਸ਼ ਆ।
ਬਿਲਕੁਲ
ਪੰਜਾਬ ਦੇ ਵਿੱਚ ਅਗਲੀ ਸਮੱਸਿਆ ਹੈ ਸਾਡੀ ਕਿਸਾਨੀ ਦੀ ਅਸੀਂ ਗੱਲ ਕਰੀਏ, ਸਾਡਾ ਪੰਜਾਬ ਦਾ ਪਾਣੀ ਦਿਨੋਂ ਦਿਨ ਡੂੰਘਾ ਹੁੰਦਾ ਜਾਂਦਾ। ਕਹਿੰਦੇ ਪੰਜਾਬ ਕੋਲੇ ਪੰਦਰਾਂ ਸੋਲਾਂ ਸਾਲ ਦਾ, ਸਤਾਰਾਂ ਸਾਲ ਦਾ ਪਾਣੀ ਆ। ਕਈ ਜਿਹੜੇ ਪਿੰਡਾਂ ਦੇ ਵਿੱਚ ਪਾਣੀ ਖਤਮ ਹੋਣ ਦੀਆਂ ਰਿਪੋਰਟਾਂ ਵੀ ਆਈਆਂ ਨੇਗੀਆਂ। ਜਿਹੜੇ ਸਾਡੀ ਜ਼ਮੀਨ ਸਾਡੀ ਜ਼ਹਿਰੀਲੀ ਹੋ ਜਾਂਦੀ ਆ, ਕਰਜ਼ੇ ਦੀ ਪੰਡ ਪੰਜਾਬ ਜੁੰਮੇ, ਪੰਜਾਬ ਦੇ ਜੁੰਮੇ ਤੇ ਪੰਜਾਬ ਦੇ ਕਿਸਾਨਾਂ ਜੁੰਮੇ ਕਰਜ਼ੇ ਦੀ ਪੰਡ ਦਿਨੋਂ ਦਿਨ ਵਧੀ ਜਾਂਦੀ ਆ।
ਬਿਲਕੁਲ
ਪੰਜਾਬ ਸਾਡਾ ਪੰਜਾਬ ਦਾ ਇਤਿਹਾਸ, ਸਾਡੇ ਪੰਜਾਬ ਦੀ ਬੋਲੀ ਨੂੰ ਖਤਮ ਕੀਤਾ ਜਾ ਰਿਹਾ। ਸਾਡਾ ਜਿਹੜਾ ਤੁਸੀਂ ਇੱਕ ਚੀਜ਼ ਦੇਖਿਆ, ਆਪਾਂ ਹੁਣ ਇੱਥੇ ਮੋਹਾਲੀ ਦੇ ਵਿੱਚ ਬੈਠੇ ਆ, ਚੰਡੀਗੜ੍ਹ ਪੰਜਾਬ ਦੇ ਪਿੰਡ ਉਜਾੜ ਕੇ ਬਣਿਆ ਬਾਈ।
ਬਿਲਕੁਲ
ਚੰਡੀਗੜ੍ਹ ਦੇ ਵਿੱਚ ਅਸੀਂ ਧਰਨਾ ਜਾ ਕੇ ਨਹੀਂ ਲਾ ਰਹੇ, ਧਰਨਾ ਸਾਨੂੰ ਜਾ ਕੇ ਲਾਉਣ ਦੀ ਸਾਨੂੰ ਇਜਾਜ਼ਤ ਨਹੀਂ ਹੈਗੀ। ਚੰਡੀਗੜ੍ਹ ਸਾਥੋਂ ਖੋਹਿਆ ਗਿਆ। ਸਾਡਾ ਜਿਹੜਾ ਪਾਣੀ ਨਹੀਂ, ਸਾਡਾ ਭਾਖੜਾ ਮੈਨੇਜਮੈਂਟ ਬੋਰਡ ਆ, ਉਹਦੇ ਵਿੱਚ ਪੰਜਾਬ ਦੀ ਹਿੱਸੇਦਾਰੀ ਬਿਲਕੁਲ ਖਤਮ ਕਰਤੀ ਹੈ।
ਬਿਲਕੁਲ
ਹੁਣ ਜਿਹੜਾ ਸਾਡਾ ਪਾਣੀ ਹੈ, ਜਿਹੜਾ ਸਾਡਾ ਦਰਿਆਈ ਪਾਣੀ ਆ, ਉਹ ਸਾਡੇ ਹੋਰਾਂ ਸੂਬਿਆਂ ਨੂੰ ਫ੍ਰੀ ਦੇ ਵਿੱਚ ਜਾ ਰਿਹਾ।
ਬਿਲਕੁਲ।
ਐਸ ਵਾਈ ਐਲ ਦਾ ਵੀ ਜਿਹੜਾ ਇਹਨਾਂ ਦੇ ਇਹਦੇ ਇਹਦੇ ਤੇ ਵੀ ਬਹੁਤ ਵੱਡੀ ਰਾਜਨੀਤੀ ਚੱਲ ਰਹੀ ਆ। ਹੁਣ ਅਗਲੀ ਜਿਹੜੀ ਸਾਡੀ ਹੋਰ ਸਮੱਸਿਆ ਦੀ ਅਸੀਂ ਗੱਲ ਕਰੀਏ ਤੇ ਸਾਡੀ ਜਿਹੜੇ ਨੌਜਵਾਨ ਨੇ, ਉਹਨਾਂ ਨੂੰ ਨੌਜਵਾਨਾਂ ਨੂੰ ਨੌਕਰੀ ਤੋਂ ਜਿਹੜੀ ਉਹਨਾਂ ਨੂੰ ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀ ਨਹੀਂ ਮਿਲ ਰਹੀ, ਬਾਹਰਲੇ ਸੂਬੇ ਨੂੰ ਨੌਕਰੀ ਮਿਲ ਰਹੀ ਹੈ।